ਸੋ ਦੋਸਤੋ, ਜਿਮ ਵਾਲੇ ਸ਼ੌਕੀਨਾਂ ਵਾਸਤੇ ਇੱਕ ਖਾਸ ਤੋਹਫਾ ਕਿ ਅੱਜ ਦੀ ਡੇਟ ਦੇ ਵਿੱਚ ਸਾਡਾ ਇਹ ਯੂਥ ਆ ਜਿਹੜਾ ਕੋਈ ਐਨਾਬੋਲ, ਮੈਨਾਬੋਲ ਚਾਹੇ ਵੱਖ-ਵੱਖ ਤਰ੍ਹਾਂ ਦੇ ਪ੍ਰੋਟੀਨ, weight gainer, ਕਈ ਕੁਝ ਖਾ ਖਾ ਕੇ ਜਿੱਥੇ ਆਪਣੇ ਸਰੀਰ ਦਾ ਸੱਤਿਆਨਾਸ਼ ਕਰਦਾ ਆ। ਉਹਦੇ ਨਾਲ ਹੁੰਦਾ ਕੀ ਆ ਕਿ ਕੁਝ ਟਾਈਮ ਲਈ ਜਿਹੜਾ ਸਾਡਾ ਸਰੀਰ ਆ, ਬਾਡੀ ਪੰਪ ਹੁੰਦੀ ਆ, ਡੋਲੇ ਨਿਕਲ ਆਉਂਦੇ ਆ। ਪਰ ਇਹ ਤੁਸੀਂ ਆਪਾਂ ਅਜਮਾ ਕੇ ਦੇਖਿਆ ਹੋਊਗਾ ਕਿ ਤੁਸੀਂ ਇੱਕ ਮਹੀਨਾ, ਸਿਰਫ ਇੱਕ ਮਹੀਨਾ ਜਾਂ ਪੰਦਰਾਂ ਦਿਨ ਤੁਸੀਂ ਜਿਹੜੀ ਐਕਸਰਸਾਈਜ਼ ਲਾਉਣੀ ਛੱਡ ਦਿਓ, ਡੱਬਾ ਖਾਣਾ ਬੰਦ ਕਰ ਦਿਓ, ਤੇ ਬਾਡੀ ਸਾਡੀ ਫੇਰ ਸੁੰਗੜ ਕੇ ਉੱਥੇ ਹੀ ਚਲੇ ਜਾਂਦੀ ਆ। ਸੋ ਉਹਦੇ ਵਿੱਚ ਇੱਕ ਖਾਸ ਤੋਹਫਾ ਆ ਕਿ ਜਿਹੜਾ ਸਾਡੇ ਸਦੀਆਂ ਤੋਂ ਚੱਲਿਆ ਆ ਰਿਹਾ ਸਾਡਾ, ਤੇ ਇਹ ਜਿਹੜਾ ਦੇਸੀ ਨੁਸਖੇ ਜਿਹੜੇ ਚੱਲੇ ਆ ਰਹੇ, ਜਿਹਦੇ ਵਿੱਚ ਜਿੱਦਾਂ ਮੈਂ ਪਹਿਲਾਂ ਵੀਡੀਓ ਦੇ ਵਿੱਚ ਦਿਖਾਇਆ ਤੁਹਾਨੂੰ ਕਿ ਜਿਹੜਾ ਅਕਰ ਕਰਾਵਾ, ਸਤਾਵਰ ਆ, ਅਸ਼ਵਗੰਧਾ ਹੋ ਗਿਆ, ਲੌਂਗ ਆ, ਛੋਟੀ ਇਲਾਇਚੀ ਹੋ ਗਈ, ਕੌਂਚ ਬੀਜ, ਮਤਲਬ ਇਹੋ ਜਿਹੀਆਂ ਮਤਲਬ ਅਨੇਕਾਂ ਜਿਹੜੀਆਂ ਜੜੀ ਬੂਟੀਆਂ ਜਿਹੜੀਆਂ ਸਾਡੇ ਸਰੀਰ ਵਾਸਤੇ ਵਰਦਾਨ ਆ, ਤੇ ਜਿਹਦੇ ਨਾਲ ਬਣੀ ਹੋਈ, ਇੱਕ ਵਾਰੀ ਬਣੀ ਹੋਈ ਬਾਡੀ ਕਦੇ ਉਹ ਮਤਲਬ ਢਲਦੀ ਨਹੀਂ ਗੀ। ਹਮੇਸ਼ਾ ਬਾਡੀ ਸਾਡੀ, ਇਹ ਨੈਚੁਰਲ ਚੀਜ਼ ਆ, ਇਹ ਨੈਚੁਰਲ ਜਿਹੜੀ ਡਾਈਟ ਆ। ਸੋ ਇਸ ਕਰਕੇ ਜਿਹੜੇ ਇਹ ਖੇਸ ਵਾ, ਜਿਹੜੇ ਡੱਬੇ ਆ, ਪ੍ਰੋਡਕਟ ਆ, ਇਹਨਾਂ ਨੂੰ ਸਾਈਡ ਤੇ ਕਰਕੇ ਤੇ ਇਹ ਜਿਹੜੀ ਕੁਦਰਤ ਦੀਆਂ ਦਿੱਤੀਆਂ ਹੋਈਆਂ ਨਿਆਮਤਾਂ ਜਿਹੜੀਆਂ, ਇਹਨਾਂ ਨੂੰ ਆਪਾਂ ਵਰਤੀਏ। ਨਾ ਇਸ ਚੀਜ਼ ਦਾ ਤੁਹਾਡੀ ਬਾਡੀ ਤੇ ਕੋਈ ਸਾਈਡ ਇਫੈਕਟ ਹੋਊਗਾ, ਔਰ ਇਹਦੇ ਨਾਲ ਤੁਹਾਡਾ ਜਿਹੜਾ ਹਰ ਜਿਹੜੀ ਬਾਡੀ ਦੀ ਇੱਕ ਇੱਕ ਨਸ ਦੇ ਉੱਤੇ ਜਿਹੜੀ ਇਹ ਚੀਜ਼ਾਂ ਕੰਮ ਕਰੂ ਕਰਨਗੀਆਂ, ਤੇ ਇਹਦਾ ਕੋਈ ਜਿਹੜਾ ਸਾਈਡ ਇਫੈਕਟ ਨਹੀਂਗਾ, ਤੇ ਬਾਡੀ ਵੀ ਤੁਹਾਡੀ ਹੈ, ਬਾਡੀ ਵੀ ਐਕਟਿਵ ਰਹੂਗੀ ਇਹਦੇ ਨਾਲ, ਤੇ ਸਰੀਰ ਵੀ ਵਧੀਆ ਬਣੂਗਾ। ਧੰਨਵਾਦ।